ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ Nasihat Today ਦੁਆਰਾ ਅੰਮ੍ਰਿਤਸਰ ਦੇ ਬਹੁਤ ਹੀ ਪ੍ਰਾਚੀਨ ਮੰਦਿਰ ਸ਼ੀਤਲਾ ਮੰਦਿਰ ਦੀਆਂ ਤਸਵੀਰਾਂ, ਜਿੱਥੇ ਕਿ ਅੱਜ ਦੁਰਗਾ ਨੌਮੀ ਦੇ ਤਿਉਹਾਰ ਦੇ ਸੰਬੰਧ ਦੇ ਵਿੱਚ, ਰਾਮ ਨੌਮੀ ਦੇ ਤਿਉਹਾਰ ਦੇ ਸੰਬੰਧ ਦੇ ਵਿੱਚ ਸੰਗਤਾਂ ਦਾ ਜੋ ਤੁਸੀਂ ਦੇਖ ਸਕਦੇ ਹੋ ਮੰਦਿਰ ਦੇ ਵਿੱਚ ਪ੍ਰਵੇਸ਼ ਸਵੇਰ ਤੋਂ ਹੀ ਹੋ ਰਿਹਾ ਹੈ। ਤੁਸੀਂ ਦੇਖ ਸਕਦੇ ਹੋ Nasihat Today ਦੁਆਰਾ ਤਸਵੀਰਾਂ। Nasihat Today ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਦੋਸਤੋ, ਮੈਂ ਹਾਂ ਸਿਕੰਦਰ ਮਾਨ। ਅੱਜ ਦੇ ਪਵਿੱਤਰ ਦਿਨ ਸ਼੍ਰੀ ਰਾਮ ਨੌਮੀ, ਸ਼੍ਰੀ ਰਾਮ ਜਨਮ ਉਤਸਵ ਦੇ ਤਿਉਹਾਰ ਅਤੇ ਦੁਰਗਾ ਨੌਮੀ ਦੇ ਤਿਉਹਾਰ ਦੀ ਆਪ ਸਭ ਨੂੰ ਅਦਾਰਾ Nasihat Today ਵੱਲੋਂ ਬਹੁਤ ਬਹੁਤ ਮੁਬਾਰਕ। ਇਸੇ ਤਿਉਹਾਰ ਦੇ ਸਬੰਧ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਗੁਰੂ ਨਗਰੀ ਅੰਮ੍ਰਿਤਸਰ ਵਿਖੇ। ਅੰਮ੍ਰਿਤਸਰ ਦੇ ਪ੍ਰਾਚੀਨ ਮੰਦਿਰ ਸ਼੍ਰੀ ਦੁਰਗਿਆਣਾ ਮੰਦਿਰ ਤੋਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ Nasihat Today ਦੁਆਰਾ, ਜਿੱਥੇ ਕਿ ਇਸ ਤਿਉਹਾਰ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਸ਼ਰਧਾ, ਭਾਵਨਾ, ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਸ਼੍ਰੀ ਦੁਰਗਿਆਣਾ ਮੰਦਿਰ ਤੋਂ। ਆਓ ਅੰਦਰ ਦੇ ਤਸਵੀਰਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ ਸਾਡੇ ਨਾਲ ਔਰ ਗੱਲਬਾਤ ਵੀ ਕਰਾਂਗੇ ਇੱਥੇ ਪਹੁੰਚੇ ਹੋਏ ਸ਼ਰਧਾਲੂਆਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿ ਅੱਜ ਇਸ ਤਿਉਹਾਰ ਦੇ ਸੰਬੰਧ ਦੇ ਵਿੱਚ ਪੂਰਾ ਰਾਮਮय ਜੋ ਹੋਇਆ ਹੈ ਸੰਸਾਰ। ਗੱਲਬਾਤ ਕਰਦੇ ਹਾਂ ਸਾਡੇ ਨਾਲ ਪਹੁੰਚੇ ਸ਼ਰਧਾਲੂਆਂ ਦੇ ਨਾਲ ਕਿ ਕਿਸ ਤਰ੍ਹਾਂ ਦੇ ਉਹਨਾਂ ਦੇ ਵਿਚਾਰ ਹਨ ਜੀ। ਕੀ ਨਾਮ ਹੈ ਜੀ ਤੁਹਾਡਾ ਜੀ?
ਪੂਜਾ।
ਇਹ ਕਿੱਥੋਂ ਦੇ ਜੀ ਤੁਸੀਂ ਰਹਿਣ ਵਾਲੇ?
ਧਾਰੀਵਾਲ।
ਹਾਂਜੀ?
ਧਾਰੀਵਾਲ ਤੋਂ।
ਧਾਰੀਵਾਲ ਤੋਂ ਆਏ ਹੋ। ਇਹ ਅੱਜ ਰਾਮ ਨੌਮੀ ਦਾ ਤਿਉਹਾਰ ਹੈ, ਦੁਰਗਾ ਨੌਮੀ ਦਾ ਵੀ ਤਿਉਹਾਰ ਹੈ, ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਜੀ?
ਸਭ ਤੋਂ ਪਹਿਲੇ ਤੇ ਅੱਜ ਦੇ ਤਿਉਹਾਰ ਦੀ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਇਸ ਪਾਵਨ ਜਗ੍ਹਾ ਤੇ ਆਉਣ ਤੋਂ ਬਾਅਦ ਤੇ ਐਵੇਂ ਲੱਗਦਾ ਕਿ ਜਿੱਦਾਂ ਅਸੀਂ ਸੱਚੀ ਰਾਮ ਜੀ ਦੇ ਚਰਨਾਂ 'ਚ ਆ ਕੇ ਬੈਠ ਗਏ। ਤੇ ਮਤਲਬ ਦਰਸ਼ਨ ਕਰਕੇ ਮਨ ਵਰਡਸ ਨਹੀਂ ਆ ਦੱਸਣ ਦੇ ਕਿ ਕਿਸ ਤਰ੍ਹਾਂ।
ਦੇਖ ਰਹੇ ਹਾਂ ਤੁਹਾਡੀ ਆਵਾਜ਼ ਦੇ ਵਿੱਚ ਜੋ ਭਾਵੁਕਤਾ ਆ ਰਹੀ ਹੈ।
ਹਾਂਜੀ, ਬਸ ਰਾਮ ਜੀ ਦੀ ਕਿਰਪਾ। ਜੈ
ਹੋਰ ਵੀ ਸਾਡੇ ਤਿਉਹਾਰ ਦੇ ਸੰਬੰਧ ਦੇ ਵਿੱਚ
ਜੀ, ਬਹੁਤ ਬਹੁਤ ਸਭ ਨੂੰ ਮੁਬਾਰਕਾਂ ਜੀ। ਪ੍ਰਭੂ ਸ਼੍ਰੀ ਰਾਮ ਦਾ ਕਿਰਪਾ ਸਭ ਪਰ ਬਣੀ ਰਹੇ।
ਕਿੱਥੋਂ ਆਏ ਤੁਸੀਂ ਜੀ?
ਧਾਰੀਵਾਲ ਤੋਂ ਜੀ।
ਹਰ ਸਾਲ ਹੀ ਆਉਂਦੇ ਹੋ ਜੀ?
ਨਹੀਂ, 2 ਸਾਲ ਬਾਅਦ ਹੀ ਆਏ ਸੀਗੇ।
ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਇੱਥੇ ਆ ਕੇ ਜੀ?
ਬਹੁਤ ਵਧੀਆ, ਆਨੰਦ ਵੀ ਬਹੁਤ ਪੂਰਾ ਰੂਹ ਨੂੰ ਲੱਗਦਾ ਪੂਰਾ ਜੀ।
ਪ੍ਰਬੰਧ ਕਿਸ ਤਰ੍ਹਾਂ ਦੇ ਮੰਦਿਰ ਕਮੇਟੀ ਵੱਲੋਂ?
ਬਹੁਤ ਵਧੀਆ, ਸਭ ਵਧੀਆ, ਬਹੁਤ ਵਧੀਆ ਜੀ, ਸਭ ਵਧੀਆ, ਸਭ ਵਧੀਆ ਵਧੀਆ।
ਠੀਕ ਹੈ ਜੀ।
ਜੈ ਸ਼੍ਰੀ ਰਾਮ।
ਸੋ ਇਹ ਸਨ ਸਾਡੇ ਨਾਲ ਸ਼ਰਧਾਲੂ ਜੁੜੇ, ਜਿਨ੍ਹਾਂ ਨੂੰ ਤੁਸੀਂ ਦੇਖ ਸਕਦੇ ਹੋ ਕਿ ਭਾਵੁਕਤਾ ਦੇ ਨਾਲ ਜੋ ਸਾਡੇ ਨਾਲ ਗੱਲਬਾਤ ਕਰ ਰਹੇ ਸਨ ਔਰ ਮਾਹੌਲ ਹੀ ਐਸਾ ਬਣਿਆ ਰਾਮਮय। ਸੋ ਹੋਰ ਸਾਡੇ ਨਾਲ ਸ਼ਰਧਾਲੂ ਜੁੜੇ ਹਨ, ਉਹ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਵੀ ਅੱਜ ਦੇ ਤਿਉਹਾਰ ਦੇ ਸਬੰਧ ਦੇ ਵਿੱਚ। ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ Nasihat Today ਤੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਜੀਵ ਗੌਤਮ,
ਕਿੱਥੋਂ ਦੇ ਰਹਿਣ ਵਾਲੇ ਜੀ?
ਬਰਥ ਪਲੇਸ ਅੰਮ੍ਰਿਤਸਰ ਤੇ ਆਇਆ ਮੈਂ ਨਵਾਂ ਸ਼ਹਿਰ ਤੋਂ।
ਨਵਾਂ ਸ਼ਹਿਰ ਤੋਂ। ਅੱਜ ਦੇ ਤਿਉਹਾਰ ਸ਼੍ਰੀ ਰਾਮ ਨੌਮੀ ਦਾ ਤਿਉਹਾਰ, ਸ਼੍ਰੀ ਰਾਮ ਜਨਮ ਉਤਸਵ ਦਾ ਤਿਉਹਾਰ ਹੈ ਔਰ ਉਹਦੇ ਨਾਲ ਨਾਲ ਦੁਰਗਾ ਨੌਮੀ ਦਾ ਵੀ ਤਿਉਹਾਰ ਹੈ। ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਜੀ ਅੱਜ?
ਇਹ ਬਹੁਤ ਵੱਡਾ ਤਿਉਹਾਰ ਹੈ ਜੀ ਹਿੰਦੂਆਂ ਦਾ, ਔਰ ਬਚਪਨ ਤੋਂ ਹੀ ਆਉਂਦੇ ਰਹੇ ਆ। ਮੈਂ ਆਇਆ ਘੱਟੋ ਘੱਟ 35-40 ਸਾਲ ਬਾਅਦ ਆਇਆ।
ਵਾਹ ਜੀ।
ਮੈਂ ਇੱਥੇ ਡੀਏਵੀ ਸਕੂਲ 'ਚ ਹੀ ਪੜ੍ਹਿਆ ਹੋਇਆ ਤੇ ਬਰਥ ਪਲੇਸ ਹੀ ਅੰਮ੍ਰਿਤਸਰ ਹੀ ਹੈ ਤੇ ਬਹੁਤ ਅੱਛਾ ਲੱਗਿਆ ਜੀ।
कहाँ से आए आप?
छत्तीसगढ़ भिलाई से।
अच्छा, पहली बार आए या पहले भी आए कभी?
पहली बार आए।
आज के त्योहार के संबंध में रामनवमी का त्योहार है, दुर्गा नवमी का भी त्योहार है, कैसा महसूस कर रहे हैं?
जी। बहुत अच्छा महसूस कर रहे हैं। माता जी के मंदिर में आकर के, राम जी के मंदिर में आकर के बहुत अच्छा महसूस हो रहा है।
मंदिर की तरफ से जो यहाँ पे की गई है फैसिलिटीज़, कैसा लगा आपको मंदिर का माहौल?
बहुत अच्छा है। तो पहली बार आए हैं लेकिन बहुत अच्छा लग रहा है।
आपका नाम क्या है जी?
रामेश्वरी देवी साहू।
आप भी छत्तीसगढ़ से आए हैं?
हाँ, मिसेस हूँ इनकी।
कैसा लग रहा है आज?
अच्छा लग रहा है, बहुत अच्छा लग रहा है।
आज
पहली बार आए हम लोग। हाँ।
ਦੁਰਗਾ ਜੁੜੇ ਹਨ ਸਾਡੇ ਨਾਲ ਇਸ ਵਕਤ ਸ਼੍ਰੀ ਦੁਰਗਿਆਨਾ ਮੰਦਿਰ ਕਮੇਟੀ ਦੇ ਮੁੱਖ ਸੇਵਾਦਾਰ ਰਕੇਸ਼ ਕੁਮਾਰ ਜੀ। ਆਓ ਗੱਲਬਾਤ ਕਰਦੇ ਹਾਂ ਅੱਜ ਦੇ ਤਿਉਹਾਰ ਦੇ ਸਬੰਧ ਦੇ ਵਿੱਚ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਜੈ ਸ਼੍ਰੀ ਰਾਮ ਜੀ। ਅੱਜ ਰਾਮਨੌਮੀ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਤੁਹਾਨੂੰ ਵੀ ਇੱਥੇ ਮੰਦਰ ਆਉਣ ਤੇ। ਤੁਸੀਂ ਦੇਖ ਰਹੇ ਹੋ ਅੱਜ ਮੰਦਰ 'ਚ ਰਾਮਨੌਮੀ 'ਚ ਹੁਣੇ 12 ਵਜੇ ਪੰਡਤ ਜੀ ਸਾਰੇ ਬਣਾਏ ਇਸ਼ਨਾਨ ਕਰਾਏ ਗਏ, ਆਰਤੀ ਹੋਈ ਆ। ਰੋਜ਼ ਆਉਣ ਵਾਲੇ ਭਗਤ ਆਉਂਦੇ ਹੀ ਆਉਂਦੇ ਆ, ਯਾਤਰੂਆਂ ਦਾ ਵੀ ਤੁਹਾਨੂੰ ਪਤਾ ਕਿੱਡਾ ਵੱਡਾ ਸੈਲਾਬ, ਜਿਹੜੇ ਟੂਰਿਸਟ ਆ ਉਹਨਾਂ ਨੂੰ ਵੀ ਹੁੰਦਾ ਜਿੱਥੇ ਦੇਸ਼ ਪ੍ਰਦੇਸ਼ 'ਚ ਹੋਈਏ ਤਿਉਹਾਰ ਵਾਲੇ ਦਿਨ ਇਹੀ ਵੀ ਮੰਦਰ ਕਿਤੇ ਟਾਈਮ ਸਿਰ। ਅੱਜ ਸਵੇਰ ਦਾ ਹੀ ਲੰਗਰ ਵੀ ਚੱਲ ਰਿਹਾ, ਕੀਰਤਨ ਵੀ ਚੱਲ ਰਿਹਾ, ਰਾਤ ਤੱਕ ਚੱਲੇਗਾ। ਪਰ ਖਾਸ ਜਿਹੜਾ ਵਿਸ਼ੇਸ਼ ਹੁਣ 12 ਵਜੇ ਪੰਡਤ ਜੀ ਨੇ ਸਾਲਿੰਗਰਾਮ ਰੱਖ ਕੇ ਇਸ਼ਨਾਨ ਕਰਾਇਆ, ਆਰਤੀ ਕੀਤੀ ਹੈ, ਭਗਤਾਂ ਨੂੰ ਪ੍ਰਸ਼ਾਦ ਵੰਡਿਆ ਗਿਆ। ਮੇਰੀ ਇੱਕ ਵਾਰ ਫੇਰ ਤੋਂ ਅੱਜ ਦੇ ਦਿਨ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਸਾਰੀ ਸੰਗਤ।
ਮੌਜੂਦ ਹਨ ਸਾਡੇ ਨਾਲ ਮੰਦਿਰ ਕਮੇਟੀ ਦੇ ਸੰਕੀਰਤਨ ਚੇਅਰਮੈਨ। ਆਓ ਗੱਲਬਾਤ ਕਰਦੇ ਹਾਂ ਅੱਜ ਦੇ ਤਿਉਹਾਰ ਦੇ ਸਬੰਧ ਦੇ ਵਿੱਚ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Nasihat Today ਤੇ।
आज जो है कि राम जन्म उत्सव है। एक नहीं, दो नहीं, तीन नहीं, चार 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 लाला पैदा हुए हैं और आज विश्व भर में राम जन्म उत्सव मनाया जा रहा है। और आज मेरे साथ जॉइंट सेक्रेटरी रोहित खन्ना जी भी हैं और अभी अपने पूजा की, पूजा अर्चना आपने इसको भी कवर भी किया और भगवान को दूध के स्नान, पंचामृत स्नान किए गए मंत्र उच्चारण के माध्यम से और दूर दूर से लोग आकर, भक्तजन आकर उन्होंने दर्शन किए। और ये एक बहुत महत्वपूर्ण दिन है। 12 बजे के ठीक करीब लगभग 12 बजे भगवान का अवतरण हुआ और जो कृष्ण काल में हुआ था, कृष्ण भगवान हुए, वो रात को हुए। राम जी का 12 बजे सुबह दोपहर को हुआ। और आज ये उत्सव विश्व में मनाया जा रहा है। दुर्गियाना कमेटी के द्वारा इसकी खूब तैयारी की गई है और लंगर की व्यवस्था की गई है, लाइटों की व्यवस्था की गई है। और दुर्गियाना में आज संध्या काल में 5 बजे पालकी यात्रा राम जी की निकाली जाएगी।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰੋਹਿਤ ਖੰਨਾ ਜੀ, ਸਹਿ ਸਚਿਵ ਦੀ ਸੇਵਾ ਨਿਭਾ ਰਿਹਾ ਦੁਰਗਿਆਣਾ ਕਮੇਟੀ ਵੱਲੋਂ। ਮੈਂ ਦੁਰਗਿਆਣਾ ਕਮੇਟੀ ਵੱਲੋਂ ਇਸ ਰਾਮ ਨੌਮੀ ਦੇ ਪਵਿੱਤਰ ਉਤਸਵ ਤੇ ਸਾਰੇ ਸਾਰੇ ਵਿਸ਼ਵ ਨੂੰ ਵਧਾਈ ਦੇਣਾ। ਲੋਕਾਂ ਦੀ ਜਾਣਕਾਰੀ ਵਾਸਤੇ ਦੱਸ ਦੇਣਾ, ਅਯੋਧਿਆ ਜੀ ਦਾ ਜਦੋਂ ਉੱਥੇ ਭਗਵਾਨ ਰਾਮ ਜੀ ਦਾ ਮੰਦਿਰ ਬਣਨਾ ਸ਼ੁਰੂ ਹੋਇਆ ਸੀ, ਉਦੋਂ ਲੰਗਰ ਦੁਰਗਿਆਣਾ ਕਮੇਟੀ ਨੇ ਉੱਥੇ 45 ਦਿਨ ਲਗਾਤਾਰ ਚਲਾਇਆ ਸੀ। ਉਹਦੇ ਬਾਅਦ ਰਾਮ ਨੌਮੀ ਤੇ ਵੀ ਲੰਗਰ ਲੱਗਾ ਸੀ ਔਰ ਹੁਣ ਫੇਰ ਰਾਮ ਜੀ ਨੇ ਫੇਰ ਸੇਵਾ ਕੀਤੀ ਹੈ ਔਰ ਇਸ ਰਾਮ ਨੌਮੀ ਤੇ ਵੀ ਅਯੋਧਿਆ ਜੀ 'ਚ ਦੁਰਗਿਆਣਾ ਤੀਰਥ ਤੋਂ ਲੰਗਰ ਚਲਾਇਆ ਜਾ ਰਿਹਾ ਹੈ। ਮੇਰੀ ਵਿਸ਼ਵ ਤੋਂ ਆਉਣ ਵਾਲੇ ਸਾਰੇ ਲੋਕਾਂ ਨੂੰ, ਅੰਮ੍ਰਿਤਸਰ ਆਉਣ ਵਾਲੇ ਸਾਰੇ ਲੋਕਾਂ ਨੂੰ, ਸਾਰੇ ਜਿੰਨੇ ਵੀ ਹੈ, ਮੈਂ ਦੁਰਗਿਆਣਾ ਤੀਰਥ ਵੱਲੋਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ, ਨਾ ਕੇਵਲ ਆਪਣੇ ਸਨਾਤਨ ਧਰਮ ਨੂੰ ਵਧਾਉਣ ਵਾਸਤੇ ਆਪਣੇ ਸਾਰੇ ਉਤਸਵਾਂ ਨੂੰ ਵੱਧ ਚੜ੍ਹ ਕੇ ਮਨਾਓ ਔਰ ਜਿੰਨੇ ਵੀ ਸਾਡੀ ਨਵੀਂ ਜਨਰੇਸ਼ਨ ਹੈ ਜਿਹੜੀ ਅੱਜ ਦੀ ਡੇਟ 'ਚ ਨਸ਼ੇ ਵੱਲ ਨੂੰ ਜਾ ਰਹੀ ਹੈ, ਉਹਨੂੰ ਠਾਕਰ ਜੀ ਦੇ ਚਰਨਾਂ 'ਚ ਲੈ ਕੇ ਆਓ। ਸਨਾਤਨ ਦੀ ਸੇਵਾ ਕਰਨਗੇ, ਰੱਬ ਵੱਲ ਧਿਆਨ ਲੱਗੇਗਾ ਤੇ ਚੰਗੇ ਕਾਰਜ ਕਰਨਗੇ।
ਇਸ ਵਕਤ ਸਾਡੇ ਨਾਲ ਮੌਜੂਦ ਹਨ ਭਾਰਤ ਵਿਕਾਸ ਪਰਿਸ਼ਦ ਦੇ ਮੈਂਬਰ। ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਜਾਣਦੇ ਹਾਂ ਉਹਨਾਂ ਦੇ ਵਿਚਾਰ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਨਨੀਸ਼ ਬਹਿਲ ਹੈ ਜੀ। ਮੈਂ ਭਾਰਤ ਵਿਕਾਸ ਪ੍ਰੀਸ਼ਦ ਅੰਮ੍ਰਿਤਸਰ ਮੇਨ ਦਾ ਉਪ ਪ੍ਰਧਾਨ ਹਾਂ ਤੇ ਮੈਂ ਅੱਜ ਦੇ ਸ਼ੁਭ ਅਵਸਰ ਤੇ, ਰਾਮਨੌਮੀ ਦੇ ਸ਼ੁਭ ਅਵਸਰ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੈ।
ਕਿਸ ਤਰ੍ਹਾਂ ਦਾ ਮਾਹੌਲ ਬਣਿਆ ਜੀ ਅੱਜ ਦੇ ਵਿੱਚ?
ਬੜਾ ਅੱਛਾ ਮਾਹੌਲ ਹੈ ਜੀ, ਤੁਸੀਂ ਅੰਦਰ ਜਾ ਕੇ ਦੇਖ ਸਕਦੇ ਹੋ, ਕੀਰਤਨ ਹੋ ਰਿਹਾ ਹੈ, ਲੋਕੀ ਭਾਰੀ ਤਾਦਾਦ ਦੇ ਵਿੱਚ ਭਗਵਾਨ ਰਾਮ ਨੂੰ, ਹਨੂਮਾਨ ਜੀ ਨੂੰ ਮੱਥਾ ਟੇਕਣ ਆਏ ਹੋਏ ਹੈ।
ਮੰਦਿਰ ਕਮੇਟੀ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਹੈ ਜੀ?
ਬੜੇ ਵਧੀਆ ਪ੍ਰਸ਼ਾਦ ਵੰਡਿਆ ਜਾ ਰਿਹਾ ਜੀ, ਕਮੇਟੀ ਵੱਲੋਂ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ।
ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਅੱਜ ਇੱਕ ਬਹੁਤ ਹੀ ਵੱਡਾ ਦਿਨ ਹੈ, ਸ਼੍ਰੀ ਰਾਮ ਜਨਮ ਉਤਸਵ ਹੈ ਔਰ ਨਾਲ ਹੀ ਸ਼੍ਰੀ ਦੁਰਗਾ ਨੌਮੀ ਦਾ ਤਿਉਹਾਰ ਹੈ।
ਬੜਾ ਵਧੀਆ ਹੈ ਜੀ, ਭਗਵਾਨ ਦਾ ਨਾਮ ਹੈ ਜੀ, ਭਗਵਾਨ ਦੇ ਦਿਨ ਹੈ, ਬੜੇ ਭਾਗਾਂ ਵਾਲੇ ਦਿਨ ਹੈ ਤੇ ਬੜੇ ਹੀ ਅੱਛੇ ਦਿਨ ਹੈ। ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਇੱਕ ਵਾਰੀ ਫੇਰ ਵਧਾਈ।
ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਪ੍ਰਾਚੀਨ ਬੜਾ ਹਨੂਮਾਨ ਮੰਦਿਰ ਦੀਆਂ, ਆਓ, ਸਾਡੇ ਨਾਲ ਜੁੜੇ ਹਨ ਇੱਥੋਂ ਦੇ ਸੇਵਾਦਾਰ, ਗੱਲਬਾਤ ਕਰਦੇ ਹਾਂ ਅੱਜ ਦੇ ਤਿਉਹਾਰ ਦੇ ਸੰਬੰਧ ਦੇ ਵਿੱਚ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੌਰਵ ਖੁਰਾਨਾ ਹੈ ਜੀ।
ਹਾਂਜੀ ਗੌਰਵ ਖੁਰਾਨਾ ਜੀ, ਅੱਜ ਦਾ ਜੋ ਪਵਿੱਤਰ ਤਿਉਹਾਰ ਹੈ ਸ਼੍ਰੀ ਰਾਮ ਜਨਮ ਉਤਸਵ ਔਰ ਦੁਰਗਾ ਨੌਮੀ ਦਾ ਤਿਉਹਾਰ ਹੈ, ਇਸ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ ਜੀ ਅੱਜ?
ਜੀ, ਬਹੁਤ ਧੂਮ-ਧਾਮ ਨਾਲ ਇਸ ਮੰਦਿਰ ਵਿੱਚ ਮਨਾਇਆ ਜਾਂਦਾ। ਬੜੇ ਲੋਕ ਆਉਂਦੇ ਆ ਇੱਥੇ, ਹਨੂੰਮਾਨ ਜੀ ਦਾ, ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਆ ਤੇ ਬੜਾ ਆਨੰਦਮਈ ਦਿਨ ਨਿਕਲਦਾ ਹੈ ਕਿ ਆਪਾਂ ਹਰ ਵਾਰੀ ਇੱਥੇ ਆਈਦਾ। ਵੈਸੇ ਤਾਂ ਆਪਾਂ ਰੋਜ਼ ਆਉਂਦੇ ਹਾਂ, ਪਰ ਇਹ ਕੁਝ ਖਾਸ ਦਿਨ ਹੁੰਦਾ ਹੈ ਜਦੋਂ ਸਭ ਲੋਕਾਂ ਦਾ ਹਜੂਮ ਦੇਖ ਕੇ ਹੋਰ ਜ਼ਿਆਦਾ ਉਤਸ਼ਾਹ ਵੱਧਦਾ ਹੈ ਤੇ ਬਹੁਤ ਵਧੀਆ ਆਨੰਦ ਆਉਂਦਾ ਹੈ।
ਸੰਗਤ ਕਿੱਥੋਂ ਕਿੱਥੋਂ ਆਉਂਦੀ ਹੈ ਤੁਹਾਨੂੰ?
ਇਹ ਬਹੁਤ ਦੂਰੋਂ ਦੂਰੋਂ ਆਉਂਦੀ, ਸਾਰੇ ਪੂਰੇ ਇੰਡੀਆ 'ਚੋਂ ਆਉਂਦੀ, ਬਾਹਰੋਂ ਵੀ ਕਈ ਲੋਕ ਆ ਰਹੇ ਆ ਜਿਹੜੇ ਇੱਥੇ ਆ ਕੇ ਹਨੂੰਮਾਨ ਜੀ ਦੇ ਦਰਸ਼ਨ ਕਰਦੇ ਆ, ਕਿਉਂਕਿ ਅੱਜ 5 ਵਜੇ ਪਾਲਕੀ ਵੀ ਨਿਕਲੇਗੀ, ਕਿਉਂਕਿ ਇੱਕੋ ਹੀ ਇਕਲੌਤਾ ਐਸਾ ਹਨੂੰਮਾਨ ਮੰਦਿਰ ਹੈ ਜਿੱਥੇ ਕਿ ਲੰਗੂਰ ਜਦੋਂ ਅੱਸੂ ਦੇ ਨਰਾਤੇ ਆਉਂਦੇ ਉਦੋਂ ਲੰਗੂਰ ਬਣਦੇ ਆ। ਇਹਦੀ ਬਹੁਤ ਵੱਡੀ ਮਾਨਤਾ ਹੈ ਕਿ ਇੱਥੇ ਆ ਕੇ ਜਿਹੜਾ ਮੰਨਤ ਮੰਗਦਾ, ਸਾਹਮਣੇ ਵਟ ਵ੍ਰਿਕਸ਼ ਹੈ, ਉਹਦੇ 'ਤੇ ਧਾਗਾ ਬੰਨ੍ਹ ਕੇ ਜਾਂਦਾ। ਜੇ ਉਹਨਾਂ ਘਰ ਕੋਈ ਵੀ ਔਲਾਦ ਪੈਦਾ ਹੁੰਦੀ ਹੈ, ਉਹਨੂੰ ਲੰਗੂਰ ਬਣਾਇਆ ਜਾਂਦਾ। ਅਤੇ ਜਿਹੜੇ ਨਵਰਾਤਰਿਆਂ ਦੇ, ਅੱਸੂ ਦੇ ਨਵਰਾਤਰਿਆਂ ਦੇ 10 ਦਿਨ ਹੁੰਦੇ ਆ, ਉਹਦੇ ਵਿੱਚ ਉਹਨਾਂ ਨੂੰ ਸਵੇਰੇ ਸ਼ਾਮ ਦਰਸ਼ਨ ਕਰਾਏ ਜਾਂਦੇ ਹਨੂੰਮਾਨ ਜੀ ਦੇ, ਪਲੱਸ ਉਹਨਾਂ ਦੇ ਰੂਲ ਫੋਲੋ ਕੀਤੇ ਜਾਂਦੇ ਪੂਰੇ। ਇਸ ਉਪਲਕਸ਼ ਵਿੱਚ ਫਿਰ ਜਦੋਂ ਇੰਨਾ ਜ਼ਿਆਦਾ ਹਜੂਮ ਆਉਂਦਾ, ਬਾਹਰੋਂ ਵੀ ਸੰਗਤ ਆਉਂਦੀ ਹੈ ਤੇ ਉਹਦੇ ਨਾਲ ਉਤਸ਼ਾਹ ਹੋਰ ਜ਼ਿਆਦਾ ਵੱਧ ਜਾਂਦਾ ਤੇ ਅੱਗੇ ਨਾਲੋਂ ਬਹੁਤ ਜ਼ਿਆਦਾ ਮਾਨਤਾ ਇੱਥੋਂ ਦੀ ਵੱਧ ਚੁੱਕੀ ਹੈ।
ਬਹੁਤ ਬਹੁਤ ਮਿਹਰਬਾਨੀ। ਇਹ ਸਨ ਮੰਦਿਰ ਦੇ ਸਾਡੇ ਸੇਵਾਦਾਰ ਜਿਨ੍ਹਾਂ ਨੇ ਗੱਲਬਾਤ ਕੀਤੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸ਼੍ਰੀ ਬੜਾ ਹਨੂਮਾਨ ਮੰਦਿਰ, ਕਹਾਵਤ ਵੀ ਹੈ ਕਿ ਪਾਰ ਨਾ ਲੱਗੋਗੇ ਸ਼੍ਰੀ ਰਾਮ ਕੇ ਬਿਨਾ, ਰਾਮ ਨਾ ਮਿਲੇਗੇ ਹਨੂਮਾਨ ਕੇ ਬਿਨਾ। ਤੋਂ ਸੁਭਾਵਿਕ ਹੈ ਕਿ ਹਨੂਮਾਨ ਜੀ ਦੇ ਮੰਦਿਰ ਵਿੱਚ ਅੱਜ ਰਾਮ ਭਗਤਾਂ ਦਾ ਜੋ ਆਉਣਾ ਸ਼ੁਰੂ ਹੋ ਚੁੱਕਾ ਹੈ ਸਵੇਰ ਤੋਂ ਹੀ, ਔਰ ਰਾਮਮय ਜੋ ਇਸ ਮੰਦਿਰ ਦੇ ਵਿੱਚ ਦ੍ਰਿਸ਼ ਦੇਖਣ ਨੂੰ ਮਿਲਿਆ। ਤੋਂ ਜੁੜੇ ਰਹੋ ਸਾਡੇ ਨਾਲ, ਹੋਰ ਤਸਵੀਰਾਂ ਦਿਖਾਵਾਂਗੇ ਤੁਹਾਨੂੰ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਜੁੜੇ ਹਨ ਪ੍ਰਾਚੀਨ ਸ਼੍ਰੀ ਬੜਾ ਹਨੂਮਾਨ ਮੰਦਿਰ ਅੰਮ੍ਰਿਤਸਰ ਦੇ ਸੇਵਾਦਾਰ। ਆਓ ਗੱਲਬਾਤ ਕਰਦੇ ਹਾਂ ਅੱਜ ਦੇ ਪਵਿੱਤਰ ਤਿਉਹਾਰ ਦੇ ਸੰਬੰਧ ਦੇ ਵਿੱਚ। ਕੀ ਨਾਮ ਹੈ ਜੀ ਤੁਹਾਡਾ ਜੀ?
ਮੈਂ ਪ੍ਰਵੀਨ ਕੁਮਾਰ ਬੋਲ ਰਿਹਾ ਜੀ। ਜੈ ਸਿਆ ਰਾਮ ਸਾਰੀਆਂ ਸੰਗਤਾਂ ਨੂੰ। ਗੱਲ ਇਹ ਹੈ, ਅੱਜ ਚੇਤਰ ਨੌਮੀ, ਰਾਮ ਨੌਮੀ ਹੈ, ਬੜਾ ਸ਼ੁਭ ਦਿਹਾੜਾ ਹੈ, ਬੜਾ ਭਾਗਾਂ ਭਰਿਆ ਦਿਨ ਹੈ। ਸੋ ਪਹਿਲੇ ਤੇ ਆਪ ਸਭ ਜੀ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਅਸੀਂ ਬੜਾ ਹਨੂਮਾਨ ਮੰਦਿਰ ਦੇ ਵਿੱਚ ਖੜੇ ਹਾਂ। ਬੜਾ ਪ੍ਰਾਚੀਨ ਮੰਦਿਰ ਹੈ ਜਿੱਥੇ ਸਵੈਮ ਹਨੂਮਾਨ ਜੀ ਬਿਰਾਜਮਾਨ ਹਨ ਔਰ ਸਵੈਮ ਭੂ ਬਿਰਾਜਮਾਨ ਹਨ। ਸੋ ਰਾਮਚੰਦਰ ਜੀ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਆਪ ਸਭ ਜੀ ਨੂੰ ਲੱਖ ਲੱਖ ਵਧਾਈ ਹੋਵੇ। ਹਿੰਦੂ ਸਮਾਜ ਦਾ ਇਹ ਸਭ ਤੋਂ ਵੱਡਾ ਦਿਨ ਹੈ, ਰਾਮ ਨੌਮੀ ਦਾ ਸ਼ੁਭ ਦਿਹਾੜਾ, ਔਰ ਬੜਾ ਭਾਗਾਂ ਭਰਿਆ ਦਿਨ ਹੈ, ਭਰਿਆ ਦਿਨ ਹੈ। ਹਰ ਹਿੰਦੂ ਨੂੰ ਇਸ ਦਿਨ ਦਾ ਇੰਤਜ਼ਾਰ ਹੁੰਦਾ ਹੈ ਕਿ ਇਹ ਸ਼ੁਭ ਘੜੀ ਆਵੇ ਔਰ ਅਸੀਂ ਇਹ ਖੁਸ਼ੀਆਂ ਭਰਿਆ ਦਿਨ ਬੜੇ ਚਾਵਾਂ ਦੇ ਨਾਲ ਮਨਾਈਏ। ਸੋ ਸਾਰਿਆਂ ਰਾਮ ਭਗਤਾਂ ਨੂੰ, ਸਾਰੀਆਂ ਸੰਗਤਾਂ ਨੂੰ, ਸਾਰਿਆਂ ਸੁਣਨ ਵਾਲਿਆਂ ਨੂੰ ਰਾਮ ਜੀ ਦੇ ਜਨਮ ਦਿਨ ਦੇ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਜੈ ਸਿਆ ਰਾਮ, ਜੈ ਸਿਆ ਰਾਮ।
ਮੌਜੂਦ ਹਨ ਸਾਡੇ ਨਾਲ ਮੰਦਿਰ ਦੇ ਮੁੱਖ ਸੇਵਾਦਾਰ ਵਜੋਂ, ਜਿੱਥੇ ਕਾਫੀ ਸਮੇਂ ਤੋਂ ਸੇਵਾ ਨਿਭਾ ਰਹੇ ਹਨ। ਗੱਲਬਾਤ ਕਰਦੇ ਹਾਂ ਅੱਜ ਦੇ ਪਵਿੱਤਰ ਤਿਉਹਾਰ ਦੇ ਸੰਬੰਧ ਵਿੱਚ। ਕੀ ਨਾਮ ਹੈ ਜੀ ਸਰ ਤੁਹਾਡਾ?
ਦੇਖੋ ਜੀ, ਮੇਰਾ ਨਾਮ ਸੰਜੇ ਮਹਿਰਾ ਹੈ ਔਰ ਮੈਂ ਇਸ ਮੰਦਿਰ ਦਾ ਸੇਵਾਦਾਰ ਹਾਂ।
ਔਰ ਅੱਜ ਦਾ ਤੁਸੀਂ ਦੇਖ ਰਹੇ ਹੋ, ਲੋਕ ਬੜੀ ਸੰਖਿਆ 'ਚ ਆ ਰਹੇ ਨੇ, ਕਿਉਂਕਿ ਅੱਜ ਰਾਮਨੌਮੀ ਦਾ ਉਤਸਵ ਹੈ, ਜਿਹੜਾ ਕਿ ਪੂਰੇ ਭਾਰਤ ਵਰਸ਼ ਦੇ ਵਿੱਚ ਬੜੇ ਹੀ ਪ੍ਰੇਮ ਪੂਰਵਕ ਔਰ ਬੜੀ ਸਦਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਔਰ ਤੁਸੀਂ ਵੇਖ ਰਹੇ ਹੋ ਹਨੂੰਮਾਨ ਜੀ ਦਾ ਦਰਬਾਰ ਜਿਹੜਾ ਹੈਗਾ ਵਾ, ਇੱਥੇ ਵੀ ਲੋਕ ਸਵੇਰ ਦੇ, ਅੰਮ੍ਰਿਤਸਰ ਦੀ ਜਿੰਨੇ ਵੀ ਭਗਤ ਪਰਾਇਣ ਜਨਤਾ ਹੈਗੀ ਹੈ, ਸਵੇਰ ਦੀ ਇੱਥੇ ਆ ਰਹੀ ਹੈ ਔਰ ਲੋਕ ਹੁੰਮ ਹੁਮਾ ਕੇ ਪਹੁੰਚ ਰਹੇ ਨੇ ਠਾਕੁਰ ਜੀ ਦੇ ਦਰਬਾਰ ਤੇ, ਸੀਸ ਨਿਵਾ ਕੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਪਏ ਨੇ।
ਮੰਦਿਰ ਕਮੇਟੀ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਹਨ ਆਉਣ ਵਾਲੀਆਂ ਸੰਗਤਾਂ, ਜੋ ਕਿ ਦੂਰ ਦੂਰ ਤੋਂ ਸੰਗਤਾਂ ਇੱਥੇ ਆ ਰਹੀਆਂ ਹਨ?
ਦੇਖੀਏ ਜੀ, ਹੁਣ ਪਹਿਲੇ ਵਾਲੀ ਗੱਲ ਨਹੀਂ ਰਹੀ। ਹੁਣ ਲੋਕਾਂ ਦੇ ਵਿੱਚ, ਹਿੰਦੂ ਸਮਾਜ 'ਚ ਬਹੁਤ ਜਾਗਰਤੀ ਆ ਗਈ ਆ। ਉਹ ਲੋਕ ਜਿੰਨੇ ਵੀ ਸਾਡੇ ਦਿਨ ਤਿਉਹਾਰ ਹੈਗੇ ਨੇ, ਉਹਨਾਂ ਵਿੱਚ ਹੁੰਮ ਹੁਮਾ ਕੇ ਮੰਦਰ 'ਚ ਪਹੁੰਚਦੇ ਨੇ। ਮੰਦਰ ਪ੍ਰਸ਼ਾਸਨ ਵੱਲੋਂ ਵੀ ਪੂਰਾ ਇੰਤਜ਼ਾਮ ਕੀਤੇ ਗਏ ਨੇ। ਸਿਕਿਉਰਿਟੀ ਵਾਲੇ ਜਿਹੜਾ ਪੰਜਾਬ ਪੁਲਿਸ ਦਾ ਪ੍ਰਸ਼ਾਸਨ, ਉਹ ਵੀ ਲੱਗਾ ਹੋਇਆ ਵਾ ਔਰ ਸਾਡੇ ਮੰਦਰ ਦੇ ਜਿਹੜੇ ਸੇਵਾਦਾਰ ਨੇ, ਉਹ ਵੀ ਪੂਰੀ ਤਰ੍ਹਾਂ ਡਿਊਟੀ ਨਿਭਾ ਰਹੇ ਨੇ।
ਅੱਜ ਸ਼ਾਮ ਨੂੰ ਕੋਈ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਜੀ?
ਅੱਜ ਸ਼ਾਮ ਨੂੰ ਸਾਡੇ ਜਿਹੜਾ ਮੇਨ ਦੁਰਗਿਆਣਾ ਤੀਰਥ ਹੈ ਜੀ, ਉਹਦੇ ਵਿੱਚ ਜਿਹੜਾ ਸਰੋਵਰ ਦੀ ਪਰਿਕਰਮਾ, ਉਹਦੇ ਵਿੱਚ ਸ਼ਾਮੀ 5:30 ਵਜੇ ਭਗਵਾਨ ਦੀ ਪਾਲਕੀ ਯਾਤਰਾ ਨਿਕਲੇਗੀ ਔਰ ਉਹਦੇ ਵਿੱਚ ਬੈਂਡ ਵਾਜੇ ਹੋਣਗੇ, ਹਰੀਨਾਮ ਸੰਕੀਰਤਨ ਹੋਏਗਾ। ਉਸ ਤੋਂ ਬਾਅਦ ਲੰਗਰ ਪ੍ਰਸ਼ਾਦ ਦੀ ਵਿਵਸਥਾ ਵੀ ਕੀਤੀ ਗਈ ਹੈ। ਸ਼੍ਰੀ
ਇਹ ਸਨ ਸਾਡੇ ਨਾਲ ਮੰਦਿਰ ਦੇ ਸੇਵਾਦਾਰ, ਜਿਨ੍ਹਾਂ ਨੇ ਸਾਨੂੰ ਵਿਸ਼ੇਸ਼ ਜਾਣਕਾਰੀ ਦਿੱਤੀ ਕਿ ਇਸ ਤਿਉਹਾਰ ਨੂੰ ਹਰ ਸਾਲ ਦੀ ਤਰ੍ਹਾਂ ਬੜੇ ਹੀ ਸ਼ਰਧਾ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸਵੇਰ ਤੋਂ ਹੀ ਜੋ ਸੰਗਤਾਂ ਦਾ ਜੋ ਪ੍ਰਵਾਹ ਜੋ ਰੁਕ ਨਹੀਂ ਰਿਹਾ ਮੰਦਿਰ ਦੇ ਵਿੱਚ, ਔਰ ਸ਼ਾਮ ਨੂੰ ਜੋ ਖਾਸ ਕਰਕੇ ਦੁਰਗਿਆਣਾ ਮੰਦਿਰ ਦੇ ਜੋ ਸਰੋਵਰ ਦੇ ਜੋ ਪਰਿਕਰਮਾ ਹੈ, ਉੱਥੇ ਖਾਸ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਹੈ। ਸੋ ਸੰਗਤਾਂ ਨੂੰ ਵੀ ਇੱਥੇ ਆਉਣ ਦੀ ਅਪੀਲ ਕੀਤੀ ਗਈ ਹੈ। ਸੋ ਸਾਡੇ ਨਾਲ ਜੁੜੇ ਰਹੋ, ਹੋਰ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਦ ਤੱਕ ਦੇ ਲਈ ਦਿਓ ਇਜਾਜ਼ਤ। ਮੈਂ ਸਿਕੰਦਰ ਮਾਨ, ਅੰਮ੍ਰਿਤਸਰ ਨਿਊਜ਼ nasihattoday।